ਘਰ ਪਰਿਵਾਰ?
ਕੋਈ ਨਹੀਂ ਹੈ।
ਕੋਈ ਵੀ ਨਹੀਂ?
ਮਾਂ ਬਾਪ ਸੀਗੇ, ਗੁਜ਼ਰ ਗਏ, ਭੈਣ ਭਰਾ ਪੁੱਛਦੇ ਨਹੀਂ। ਜਿਹੜਾ ਸੀਗਾ ਮਾੜਾ ਮੋਟਾ ਪ੍ਰਾਪਰਟੀ ਵਗੈਰਾ ਆਪਣੇ ਨਾਂ ਕਰਾ ਲਈ, ਉੱਪਰ ਤੋਂ ਬਾਅਦ ਕੌਣ ਪੁੱਛਦਾ ਜੀ?
ਘਰ ਵਾਲੀ ਤਾਂ ਮਰ ਗਈ।
ਅੱਛਾ, ਬੱਚੇ?
ਦੋ ਬੱਚੇ ਸੀਗੇ, ਦੋ ਹੀ ਬੱਚੇ ਮਰ ਗਏ।
ਨਾ ਕੋਈ ਬੱਚੇ ਹੀ ਆ, ਨਾ ਕੋਈ ਭਰਾ ਹੀ ਆ, ਨਾ ਘਰ ਹੀ ਆ, ਨਾ ਬਾਰ।
ਆਪਾਂ ਕਿਸੇ ਦਾ ਦਰਦ ਵੰਡਾ ਸਕੀਏ। ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਦਰਦ ਤੋਂ ਹੋਰ ਵੀ ਕਿਸੇ ਦਾ ਉੱਚਾ ਦਰਦ ਹੋ ਸਕਦਾ ਹੈ।
ਕਿਤੇ ਤੁਹਾਨੂੰ ਕੋਈ ਬਜ਼ੁਰਗ ਰੋਡ ਤੇ ਪਿਆ ਨਜ਼ਰ ਆਉਂਦਾ ਹੋਵੇ ਤਾਂ ਜ਼ਰੂਰ ਦੋਸਤੋ, ਤੁਹਾਡੇ ਭਰਾਵਾਂ ਦੀ ਸੇਵਾ ਲਗਾ ਦੇਣਾ।
ਰੋਡ ਸਾਈਡ ਪਿਆ ਹੁੰਦਾ ਹੈ, ਉਹ ਬਹੁਤ ਹੀ ਬੁਰੀ ਹਾਲਾਤ 'ਚ ਹੁੰਦੇ ਨੇ। ਕਈ ਵਾਰੀ ਉਹਨਾਂ ਦੇ ਸਿਰ 'ਚ ਮਤਲਬ ਕੀੜੇ ਚੱਲ ਰਹੇ ਹੁੰਦੇ ਨੇ ਔਰ ਨਾ ਉਹਨਾਂ ਦੀ ਕੋਈ ਕੇਅਰ ਕਰਨ ਵਾਲਾ ਹੈ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਛੋਟੀ ਛੋਟੀ ਖੁਸ਼ੀਆਂ ਕੀ ਹੁੰਦੀਆਂ ਨੇ, ਇਹ ਉਹਨਾਂ ਤੋਂ ਪੁੱਛਿਆ ਜਾਣਾ ਚਾਹੀਦਾ ਹੈ ਜਿਨ੍ਹਾਂ ਦੀ ਜ਼ਿੰਦਗੀ ਮਾਯੂਸੀ 'ਚ ਗੁਜ਼ਰ ਰਹੀ ਹੈ, ਜਿਨ੍ਹਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਹੈ, ਜਿਨ੍ਹਾਂ ਦਾ ਆਪਣਾ ਕੋਈ ਨਹੀਂ ਹੈ, ਜਿਨ੍ਹਾਂ ਨੂੰ ਸਪੈਸ਼ਲ ਟਰੀਟ ਕਰਵਾਉਣ ਵਾਲਾ ਕੋਈ ਨਹੀਂ ਹੈ। ਅਗਰ ਉਹਨਾਂ ਨੂੰ ਬੇਹੱਦ ਖਾਸ ਮਹਿਸੂਸ ਕਰਾਇਆ ਜਾਵੇ, ਉਹਨਾਂ ਦੇ ਨਾਲ ਹੱਸਿਆ ਖੇਡਿਆ ਜਾਵੇ, ਤਾਂ ਉਹਨਾਂ ਦੇ ਇਹ ਜ਼ਿੰਦਗੀ ਦੇ ਕੁਝ ਪਲ ਜਿਹੜੇ ਆ ਹਮੇਸ਼ਾ ਯਾਦਗਾਰ ਬਣ ਜਾਂਦੇ ਆ। ਮੈਂ ਗੱਲ ਕਰ ਰਿਹਾ ਬੇਸਹਾਰਾ ਔਰ ਹੋਮਲੈਸ ਦੇ ਵਿੱਚ ਉਹ ਬਜ਼ੁਰਗ ਅਤੇ ਬੱਚੇ ਜਿੱਥੇ ਅੱਜ ਖੁਸ਼ੀਆਂ ਮਨਾਉਂਦੇ ਹੋਏ ਨਜ਼ਰ ਆ ਰਹੇ ਹੈ। ਇੱਕ ਤਾਂ ਜਾਣਾਂਗੇ ਕਿ ਆਖਰ ਕਿਸ ਤਰ੍ਹਾਂ, ਕਿਉਂ ਕੋਈ ਬੇਸਹਾਰਾ ਹੋ ਜਾਂਦਾ ਹੈ ਔਰ ਸਭ ਤੋਂ ਬੜੀ ਗੱਲ ਕਿ ਖੁਸ਼ੀਆਂ ਇਹਨਾਂ ਤੋਂ ਕਿਉਂ ਨਾਰਾਜ਼ ਹੋ ਜਾਂਦੀਆਂ ਨੇ। ਇੱਥੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਣੇ ਆ ਕਿ ਬੇਸ਼ੱਕ ਐਨਜੀਓਜ਼ ਨੇ ਮਿਲ ਕੇ ਇਹਨਾਂ ਜਿਹੜੇ ਬੇਸਹਾਰਾ ਔਰ ਖਾਸ ਕਰਕੇ ਜਿਹੜੇ ਉਹ ਬੱਚੇ ਨੇ ਜ਼ਰੂਰਤਮੰਦ ਨੇ, ਉਹਨਾਂ ਦੇ ਨਾਲ ਅੱਜ ਸਮਾਈਲ ਐਨਜੀਓ ਔਰ ਹੋਰ ਸ਼ਹਿਰ ਦੀਆਂ ਐਨਜੀਓਜ਼ ਨੇ ਮਿਲ ਕੇ ਜਿਹੜੀ ਹੈ ਉਹ ਖੁਸ਼ੀਆਂ ਦਿੱਤੀਆਂ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿੰਨੇ ਬਜ਼ੁਰਗ ਜਿਹੜੇ ਨੇ ਉਹ ਬੈਠੇ ਨੇ, ਬੱਚੇ ਬੈਠੇ ਨੇ ਔਰ ਹੱਥਾਂ ਦੇ ਵਿੱਚ ਗੁਲਾਬ ਦੇ ਬੇਹੱਦ ਖੂਬਸੂਰਤ ਫੁੱਲ ਨੇ ਜੋ ਇਹਨਾਂ ਨੂੰ ਖਾਸ ਅਹਿਸਾਸ ਦੇ ਰਹੇ ਹੈ। ਇਹ ਫੁੱਲ ਕਿਹਨਾਂ ਨੇ ਦਿੱਤਾ ਤੁਹਾਨੂੰ?
ਮੈਡਮ ਨੇ।
ਮੈਡਮਾਂ ਨੇ?
ਹਾਂਜੀ।
ਅੱਛਾ, ਆ ਕਿੱਥੋਂ ਆਏ ਹੋ ਤੁਸੀਂ ਵੈਸੇ?
ਅਸੀਂ ਐਨਜੀਓ ਤੋਂ ਆਏ ਹਾਂ ਜੀ, ਚੀਮਾ ਚੋਂ।
ਚੀਮਾ ਚੌਕ। ਤੇ ਉੱਥੇ ਰਹਿੰਦੇ ਉੱਥੇ ਹੀ ਹੋ?
ਹਾਂਜੀ।
ਬੇਸਹਾਰਾ ਘਰ 'ਚ ਹੀ?
ਹਾਂਜੀ।
ਪਿੱਛੋਂ ਕਿੱਥੇ ਦੇ ਹੋ ਤੁਸੀਂ?
ਪਟਿਆਲੇ ਦੇ।
ਪਟਿਆਲੇ ਦੇ?
ਹਾਂਜੀ।
ਘਰ ਪਰਿਵਾਰ?
ਕੋਈ ਨਹੀਂ ਹੈਗਾ ਜੀ।
ਕੋਈ ਵੀ ਨਹੀਂ ਹੈ?
ਮਾਂ ਬਾਪ ਸੀਗੇ, ਗੁਜ਼ਰ ਗਏ, ਭੈਣ ਭਰਾ ਪੁੱਛਦੇ ਨਹੀਂ।
ਮਾਂ-ਬਾਪ ਸੀ, ਗੁਜ਼ਰ ਗਏ, ਭੈਣ ਭਰਾ ਪੁੱਛਦੇ ਨਹੀਂ। ਕਿਉਂ ਨਹੀਂ ਪੁੱਛਦੇ?
ਬਸ ਜੀ, ਜਿਹੜਾ ਸੀਗਾ ਮਾੜਾ ਮੋਟਾ ਪ੍ਰਾਪਰਟੀ ਵਗੈਰਾ ਆਪਣੇ ਨਾਂ ਕਰਾ ਲਈ, ਉੱਪਰ ਤੋਂ ਬਾਅਦ ਕੌਣ ਪੁੱਛਦਾ ਜੀ?
ਅੱਛਾ, ਧੋਖੇ ਨਾਲ ਪ੍ਰਾਪਰਟੀ ਆਪਣੇ ਨਾਂ ਕਰਾ ਲਈ?
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਇਤਰਾਜ਼ ਨਹੀਂ ਜਤਾਇਆ? ਅੰਮਾ ਜਾਏ ਹੋ।
ਕੀ ਕਰ ਸਕਦੇ ਆ ਜੀ ਹੁਣ?
ਇੱਕੋ ਕੁੱਖ ਤੋਂ ਜੰਮ ਕੇ ਕੋਈ ਕਿੱਦਾਂ ਧੋਖਾ ਦੇ ਦਿੰਦਾ?
ਬਸ ਏਦਾਂ ਹੀ ਹੈ ਜੀ, ਕੀ ਕਹਿ ਸਕਦੇ ਆ ਜੀ।
ਭਰਜਾਈ ਕਿੱਦਾਂ ਤੁਹਾਡੀ?
ਉਹ ਵੀ ਏਦਾਂ ਦੇ ਹੀ ਹੈ ਸਾਰੇ।
ਕਦੋਂ ਘਰੋਂ ਫਿਰ ਉਹਨਾਂ ਨੇ ਤੁਹਾਨੂੰ ਬਾਹਰ ਕੱਢਤਾ?
ਹਾਂ, ਹੋ ਗਿਆ ਜੀ ਸਾਲ ਡੇਢ ਸਾਲ।
ਉਦੋਂ ਤੋਂ ਇੱਥੇ ਹੀ ਰਹਿ ਰਹੇ ਹੋ?
ਹਾਂਜੀ, ਇੱਥੇ ਸੇਵਾ ਕਰ ਰਹੇ ਹਾਂ ਜੀ, ਇੱਥੇ ਰਹਿ ਰਹੇ।
ਸੇਵਾ ਕਰ ਰਹੇ ਹੋ, ਬਿਲਕੁਲ। ਇੱਥੇ ਬਹੁਤ ਸਾਰੇ ਇਦਾਂ ਦੇ ਬਜ਼ੁਰਗ ਹੈ ਜੋ ਖੁਦ ਸੇਵਾ ਵੀ ਕਰ ਰਹੇ ਹੈ, ਕਿਉਂਕਿ ਬੇਸਹਾਰਾ ਲੋਕਾਂ ਦੀ ਆਪ ਮਦਦ ਵੀ ਕਰ ਰਹੇ ਹੈ ਔਰ ਖੁਦ ਵੀ ਬੇਸਹਾਰਾ ਹੈ। ਇਹਨਾਂ ਨੇ ਇੱਕ ਆਪਣਾ ਪਰਿਵਾਰ ਜਿਹੜਾ ਬਣਾ ਲਿਆ ਹੈਗਾ। ਔਰ ਇੱਥੇ ਮੈਂ ਗੱਲ ਕਰੂੰਗਾ, ਬਹੁਤ ਸਾਰੇ ਬਜ਼ੁਰਗ ਨੇ। ਤੁਸੀਂ ਕਿੱਥੋਂ ਆਏ ਹੋ ਬਾਬਾ ਜੀ?
ਅਸੀਂ ਦੁੱਗਰੀ ਤੋਂ ਜੀ।
ਤੁਸੀਂ ਲੁਧਿਆਣੇ ਦੇ ਹੀ ਹੋ?
ਹੈਂ?
ਲੁਧਿਆਣੇ ਦੇ ਹੀ ਹੋ ਤੁਸੀਂ?
ਹਾਂ ਹਾਂ, ਬਰੋਟਾ ਰੋਡ।
ਘਰ ਪਰਿਵਾਰ ਤੁਹਾਡਾ?
ਉੱਥੇ ਘਰ ਵਾਲੀ ਤਾਂ ਮਰ ਗਈ।
ਅੱਛਾ, ਬੱਚੇ?
ਦੋ ਬੱਚੇ ਸੀਗੇ, ਦੋ ਹੀ ਬੱਚੇ ਮਰ ਗਏ।
ਓਹੋ, ਦੋਨੇ ਹੀ ਬੱਚੇ ਮਰ ਗਏ?
ਹਾਂ, ਦੋਨੇ ਦੋਨੇ ਮਰ ਗਏ।
ਨਹੀਂ, ਓਦਾਂ ਮਰ ਗਏ ਕਿ?
ਬਿਮਾਰ ਹੋ ਕੇ ਮਰ ਗਏ।
ਅੱਛਾ, ਤੇ ਘਰ ਤੁਹਾਡਾ ਫਿਰ?
ਹੈਂ?
ਤੁਹਾਡਾ ਆਪਣਾ ਘਰ?
ਹੈਗਾ, ਦੁੱਗਰੀ ਆ ਜੀ।
ਤੇ ਉਹ ਫਿਰ ਉੱਥੇ ਨਹੀਂ ਰਹਿ ਰਹੇ, ਤੁਸੀਂ ਇੱਧਰ ਕਿਉਂ ਰਹਿ ਰਹੇ ਹੋ?
ਹੈਂ?
ਇੱਥੇ ਕਿਉਂ ਰਹਿ ਰਹੇ ਹੋ ਫਿਰ?
ਇੱਥੇ ਹਸਪਤਾਲ 'ਚ ਆ ਜੀ।
ਹਸਪੀਟਲ ਚੋਂ ਇਲਾਜ ਕਰਵਾਉਣ ਲਈ?
ਹਾਂ, ਹਸਪਤਾਲ ਦੇ ਵਿੱਚ ਆਇਆ। ਹਸਪਤਾਲ ਚੋਂ ਆਇਆ ਹਾਂ।
ਕੀ ਪ੍ਰੋਬਲਮ ਕੀ ਹੈ ਤੁਹਾਨੂੰ?
ਬਹੁਤ ਦਰਦ ਦੁਰਦ ਜਿਹਾ ਹੁੰਦਾ ਸੀ ਲੱਤਾਂ 'ਚ, ਬਾਹਾਂ 'ਚ।
ਪੁੱਛਣ ਵਾਲਾ, ਦੇਖਣ ਵਾਲਾ ਕੋਈ ਨਹੀਂ ਹੈ?
ਹੈਂ?
ਪੁੱਛਣ ਵਾਲਾ, ਦੇਖਣ ਵਾਲਾ ਕੋਈ ਨਹੀਂ ਹੈ?
ਬਹੁਤ ਹੈ, ਹੈ ਤਾਂ ਹੈਗੇ ਭਾਈ ਨੇ, ਸਾਰੇ ਹੈਗੇ।
ਪੁੱਛਦੇ ਹੈ?
ਹਾਂ ਹਾਂ, ਪੁੱਛਦੇ ਨੇ, ਭਾਈ ਨੇ।
ਦੇਖਭਾਲ ਕਰਦੇ ਆ ਤੁਹਾਡੀ?
ਸਭ ਕੁਛ ਹੈਗੇ, ਦੇਖਭਾਲ ਕਰਦੇ ਨੇ।
ਬਹੁਤ ਘੱਟ ਲੋਕ ਇੱਥੇ ਤੁਹਾਨੂੰ ਇਦਾਂ ਦੇ ਮਿਲੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ।
ਕਿੱਥੋਂ ਆਏ ਤੁਸੀਂ?
ਜਲੰਧਰ।
ਜਲੰਧਰ। ਘਰ ਪਰਿਵਾਰ?
ਘਰ ਪਰਿਵਾਰ ਹੈ।
ਹੈ ਨਹੀਂਗਾ ਕੋਈ?
ਨਾ।
ਬੱਚੇ, ਕੋਈ ਕੁਛ?
ਨਾ ਕੋਈ ਬੱਚੇ ਹੀ ਆ, ਨਾ ਕੋਈ ਭਰਾ ਹੀ ਆ, ਨਾ ਘਰ ਹੀ ਆ, ਨਾ ਬਾਹਰ ਹੀ।
ਅੱਛਾ, ਜਦੋਂ ਇਦਾਂ ਕੱਲਿਆਂ ਦੀ ਇੱਕ ਜ਼ਿੰਦਗੀ ਹੁੰਦੀ ਹੈ, ਕਿੰਨਾ ਕੁ ਔਖਾ ਹੁੰਦਾ ਜੀਣਾ?
ਦੇਖੋ, ਉਹ ਪਰਮਾਤਮਾ, ਬਾਕੀ ਪਰਮੇਸ਼ਰ ਨੇ ਢੋ ਬਣਾਏ ਹੈ, ਰਸਤੇ ਬਣਾਏ ਹੈ।
ਬਿਲਕੁਲ।
ਮੈਂ ਖੜ ਆਪਣੇ ਗਿਆ ਹੈਗਾ ਨੰਦੇੜ। ਨੰਦੇੜ ਗਿਆ ਤਾਂ ਮੈਂ ਇੱਥੇ ਆ ਕੇ ਬਿਮਾਰ ਹੋ ਗਿਆ। ਬਿਮਾਰ ਵੀ ਇੰਨਾ ਹੋ ਗਿਆ ਵੀ ਕੋਈ ਭਜਨ ਦਾ ਡਰ ਨਹੀਂ। ਫਿਰ ਉਹ ਆਟੋ ਵਾਲਾ ਮੈਨੂੰ ਇੱਥੇ ਛੱਡ ਗਿਆ।
ਕਿਸੇ ਦੀ ਨੇਕੀ ਤੁਹਾਡੇ ਕੰਮ ਆਈ, ਹੁਣ ਅੱਗੇ ਤੁਸੀਂ ਨੇਕੀ ਕਰ ਰਹੇ ਹੈਗੇ ਹੋ, ਲੋਕਾਂ ਦੇ ਵਿੱਚ ਬੈਠੇ ਹੋ। ਹੁਣ ਲੱਗਦਾ ਕਿ ਆਪਣੇ ਪਰਿਵਾਰ ਵਰਗਾ ਹੀ ਇੱਥੇ ਮਾਹੌਲ ਹੈ?
ਦੇਖੋ ਜੀ, ਹੁਣ ਜਿੰਨਾ ਚਿਰ ਜ਼ਿੰਦਗੀ ਹੈ, ਓਨਾ ਚਿਰ ਇੱਥੇ ਸੇਵਾ ਕਰੋ।
ਬਜ਼ੁਰਗ ਨੇ ਔਰ ਖੁਦ ਜਜ਼ਬਾ ਦੇਖ ਸਕਦੇ ਹੋ ਕੀ ਕਹਿੰਦੇ ਆ, ਜਿੰਨੀ ਦੇਰ ਪ੍ਰਮਾਤਮਾ ਨੇ ਸਾਹ ਬਖਸ਼ੇ ਹੈ, ਕਿਸੇ ਦੀ ਨੇਕੀ ਦਾ ਬਦਲਾ ਇਹ ਦੂਜੇ ਦੀ ਨੇਕੀ ਕਰਕੇ ਦੇ ਰਹੇ ਹੈ। ਔਰ ਇੱਥੇ ਖੁਦ ਵੀ ਬੇਸਹਾਰਾ ਨੇ, ਪਰ ਬੇਸਹਾਰਾ ਬਜ਼ੁਰਗਾਂ ਦੀ ਸੇਵਾ ਵੀ ਇੱਥੇ ਕਰਦੇ ਆ, ਕਿਉਂਕਿ ਉਮਰ ਨਹੀਂ, ਜਜ਼ਬਾ ਹੋਣਾ ਚਾਹੀਦਾ ਹੈ। ਬਹੁਤ ਸਾਰੇ ਲੋਕ ਨੇ ਇੱਥੇ।
ਤੁਸੀਂ ਕਿੱਥੋਂ ਹੋ ਬਾਬਾ ਜੀ?
ਇਹ ਭਗਵਾਨ।
ਹੈ?
ਭਗਵਾਨ।
ਅੱਛਾ, ਮੈਂ ਤੁਹਾਨੂੰ ਇਹਨਾਂ ਦੀ ਬੜੀ ਇੱਕ ਖੂਬਸੂਰਤ ਕਹਾਣੀ ਦੱਸਦਾ ਹੈਗਾ। ਇਹ ਜਿਹੜੇ ਸਾਡੇ ਬਜ਼ੁਰਗ ਨੇ ਨਾ, ਇਹ ਸ਼ਨੀਦੇਵ ਤੋਂ ਵੀ ਨਹੀਂ ਡਰਦੇ।
हाँ, नहीं, शनि देव से डरते नहीं है, शनि देव का मालिक है।
हाँ।
हाँ।
अच्छा, शनिदेव अगर गुस्सा हो जाए तो उनको कैसे मनाएं?
गुस्सा हो जाएगा तो गुस्सा में मना लेंगे।
कैसे मनाएंगे?
कैसे? गुड़ दे के, मिठाई दे के और कपड़ा लत्ता दे के, पैसा दे के मना लेंगे।
अच्छा, फिर मान जाते हैं शनिदेव, नुकसान तो नहीं करते?
नहीं।
आपका नुकसान तो नहीं करते?
नहीं।
आपसे डरते हैं?
डरते तो है।
हाँ।
मगर शनिदेव खुद अपना राशि में है।
अच्छा, अच्छा, कोई उपाय बता दीजिए जो लोग शनिदेव से डरते हैं।
हाँ, शनिदेव से डरते हैं, मंदिर है, मंदिर का सेवा करे तो जाके होगा।
ਤੇ ਬਹੁਤ ਹੀ ਖੂਬਸੂਰਤ ਕਹਾਣੀ ਹੈ। ਇੱਥੇ ਜਿਹੜੇ ਲੋਕ ਰਹਿ ਰਹੇ ਹੈ, ਇੱਕ ਸਾਡੇ ਵੀਰਾ ਜੀ ਇੱਥੇ, ਮੈਂ ਤੁਹਾਨੂੰ ਜ਼ਰੂਰ ਮਿਲਾਊਂਗਾ। ਇਹ ਇੱਥੇ ਸੇਵਾ ਕਰ ਰਹੇ ਹੈ, ਪਰ ਇਹਨਾਂ ਦੀ ਕਹਾਣੀ ਤੁਸੀਂ ਸੁਣੋਗੇ ਨਾ, ਤੁਸੀਂ ਆਪ ਕਹੋਗੇ ਕਿ ਵਾਕਈ ਅੰਮਾ ਜਾਏ ਵੀ ਇਦਾਂ ਕਰ ਸਕਦੇ ਆ, ਇੱਕ ਕੁੱਖੋਂ ਤੋਂ ਜਿਹੜੇ ਜੰਮੇ ਆ ਉਹ ਵੀ ਇਦਾਂ ਕਰ ਸਕਦੇ ਆ। ਕੀ ਨਾਮ ਵੀਰਾ ਜੀ ਤੁਹਾਡਾ?
ਰਜੀਤ।
ਕਿੱਥੇ ਦੇ ਰਹਿਣ ਵਾਲੇ ਹੋ?
ਫਗਵਾੜਾ।
ਇੱਥੇ ਦੇ ਹੀ ਹੋ ਨਾ, ਪੰਜਾਬੀ?
ਹਾਂਜੀ, ਪੰਜਾਬ।
ਅੱਛਾ, ਕਿੰਨੇ ਭੈਣ ਭਰਾ ਹੋ?
ਅਸੀਂ ਪੰਜ ਭਾਈ ਤੇ ਜੀ, ਦੋ ਭੈਣਾਂ ਮੇਰਾ।
ਪੰਜ ਭਾਈ, ਕਹਿੰਦੇ ਜਿਹਦੇ ਪੰਜ ਭਾਈ ਹੋਣ ਉਹਦਾ ਤਾਂ ਵੈਸੇ ਹੀ ਭਾਈਆਂ ਨਾਲ ਸਰਦਾਰੀ। ਤੁਹਾਡੀ ਸਰਦਾਰੀ ਕਿਉਂ ਨਹੀਂ?
ਮੈਂ ਨਾ, ਮੇਰੀ ਤਾਂ ਸਹੀ, ਮੈਂ ਨਾ ਆਪਣਾ ਸੇਵਾ, ਬਾਕੀ ਬਾਹਰ ਹੀ ਕੰਮ ਕਰਦਾ ਸੀ, ਹੁਣ ਮੁੰਡਾ ਵੀ ਕੰਮ ਕਰਦਾ ਸੀ ਹੋਟਲ 'ਚ। ਬਾਕੀ ਉਹ ਤਾਂ ਫੋਨ ਕਰਿਆ ਵੀ ਹੁਣ ਘਰ ਕਹਿੰਦੇ, ਮੈਂ ਕਿਹਾ, ਕਹਿੰਦੇ ਐਸੇ ਐਸੀ ਬਾਤ, मेरे को पता नहीं, बता नहीं माता को। फिर वो अभी जीजे में भी ऐसे ऐसी तेरी बात है करके भाई।
ਤੁਸੀਂ ਪੰਜਾਬੀ ਬੋਲੋ, ਸਾਰੇ ਪੰਜਾਬੀ ਸੁਣਦੇ।
तो ਮੈਂ ਘਰ ਫੋਨ ਕਰਿਆ ਭਰਜਾਈ, ਮੈਂ ਕਿਹਾ, ਮੈਂ ਪੁੱਛਦਾ ਵੀ ਕੋਈ ਚੀਜ਼ ਦੀ ਲੋੜ ਹੈ ਤਾਂ ਦੱਸੋ, ਪੈਸਾ ਪੂਸਾ ਭੇਜਾਂ ਘਰ।
ਹਾਂ।
ਤੇ ਇੱਕ ਦਿਨ ਮੈਂ ਕਿਹਾ ਮੇਰੀ ਇੰਨੀ, ਮੈਂ ਪੈਸੇ ਭੇਜਦਾ 10,000। ਕਹਿੰਦੇ ਤੇਰੀ ਹਾਲੇ ਤੂੰ ਪਹਿਲਾਂ ਕੰਮ ਕਰ ਰਿਹਾ ਸੀ, ਕਿੱਥੇ ਗਏ ਪੈਸੇ? ਮੈਂ ਕਿਹਾ ਹੁਣ ਜਿਹੜਾ ਲਾਲ ਕਰ ਕਿਤੇ ਰਿਹਾ, ਮੈਨੂੰ ਪੈਸੇ ਦਾ ਖਰਚ ਲਏ, ਹੁਣ ਮੈਂ ਹੋਰ ਭੇਜਾਂ। ਕਹਿੰਦੇ ਸਾਨੂੰ ਲੋੜ ਹਾਂਜੀ, ਮੈਨੂੰ ਇਹ ਨਹੀਂ ਫਿਰ ਪੁੱਛਿਆ ਸੀ ਕੀ ਹਾਲ ਚਾਲ ਵੀ, ਮੈਨੂੰ ਦੱਸਿਆ ਨਹੀਂ, ਬਿਮਾਰ ਵਿੱਚ ਹੈਗੀ ਪਹਿਲੇ ਵਿੱਚ ਢਿੱਲੇ ਮੱਠੇ।
ਅੱਛਾ, ਮਾਤਾ ਤੁਹਾਡੀ ਬਿਮਾਰ ਸੀਗੀ? ਹਾਂ।
ਮੈਂ ਤਾਂ ਘਰ ਫਿਰ ਹਾਲ ਚਾਲ ਪੁੱਛਦਾ ਰਹਿੰਦਾ ਸੀ, ਕਿੱਦਾਂ ਸਾਰੇ ਠੀਕ ਆ?
ਹਾਂ।
ਤਾਂ ਉਹਨਾਂ ਨੇ ਫਿਰ ਮੁਝੇ, ਉਹਨੇ ਨਹੀਂ ਦੱਸਿਆ। ਹੁਣ ਬਾਅਦ ਚ ਪੰਜਾਬੀ ਅਬੀ ਨੇ ਵੀ ਮੈਂ ਕਿਹਾ, ਕਹਿੰਦੇ ਫਿਰ ਮੈਂ ਫੋਨ ਕਰਾ ਕੇ ਮੈਂ ਕਿਹਾ ਏਦਾਂ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ?
ਹਾਂ।
ਕਹਿੰਦੀ ਤੇਰਾ ਫੋਨ ਨਹੀਂ ਜਾ ਰਿਹਾ ਸੀ, ਏਦਾਂ ਬਸ ਏਦਾਂ ਝੂਠ ਬੋਲ।
ਅੱਛਾ, ਤੁਹਾਡੇ ਮਾਤਾ ਜਦੋਂ ਪੂਰੇ ਹੋਏ, ਤੁਹਾਨੂੰ ਉਹਦੀ ਜਾਣਕਾਰੀ ਵੀ ਨਹੀਂ ਮਿਲੀ?
ਨਾ ਜੀ।
ਫਿਰ ਮਾਤਾ ਜੀ ਦੇ ਅੰਤਿਮ ਦਰਸ਼ਨ ਕੀਤੇ ਕਿ ਨਹੀਂ?
ਨਹੀਂ।
ਭਰਾ, ਅੱਛਾ, ਘਰ ਤੁਹਾਡਾ ਆਪਣਾ ਉੱਥੇ?
ਮੇਰਾ ਘਰ ਆਪਣਾ ਸੀ ਆਪਣਾ। ਮੈਨੂੰ ਨਹੀਂ, ਆ ਕਹਿੰਦੇ ਮਕਾਨ ਵਿਕ ਗਿਆ।
ਹਿੱਸਾ ਦਿੱਤਾ ਭਰਾਵਾਂ ਨੇ?
ਮੈਨੂੰ ਭਰਜਾਈ ਨੇ ਦੱਸਿਆ, ਮੈਂ ਪੁੱਛਿਆ ਵੀ ਕਿੱਥੇ ਲਿਆ ਦੂਸਰਾ ਮਕਾਨ?
ਹਾਂ।
ਉਹ ਦੱਸਿਆ ਨਹੀਂ ਮੈਨੂੰ। ਤਾਂ ਨਹੀਂ ਵੀ ਕਿੱਥੇ ਲਿਆ। ਵੀ ਤੂੰ ਆਪਣਾ ਹੀ ਖਾ ਪੀ, ਵੀ ਭਰਾ ਕਹਿੰਦਾ ਤੂੰ ਆਪਣਾ ਹੀ ਖਾ ਤੇ ਘਰ ਆਉਣ ਦੀ ਲੋੜ ਨਹੀਂ।
ਅੱਛਾ, ਹਿੱਸਾ ਲੈਣ ਦੀ ਲੋੜ ਨਹੀਂ ਤੈਨੂੰ।
ਨਹੀਂ, ਤੈਨੂੰ ਘਰ ਆਣਾ ਨਹੀਂ, ਬਸ ਤੂੰ ਆਪਣਾ ਹੀ। ਹਾਲੇ ਉਹ ਦੂਏ ਮਕਾਨ 'ਚ ਗਿਆ ਨਹੀਂ, ਪੁਰਾਣਾ ਮਕਾਨ ਕਰੀ ਮਹੱਲੇ ਜਾਣਾ ਵੀ ਝੂਠ ਬੋਲਦੇ ਕਿ ਸੱਚ ਬੋਲਦੇ ਆ।
ਹਾਂ।
ਵਿੱਚ ਦੁਕਾਨ ਹੀ ਮਗਰੋਂ ਵੇਚਤੀ।
ਅੱਛਾ।
ਹੁਣ ਇਹ ਮੈਨੂੰ, ਮੈਂ ਕਿਹਾ ਚੱਲ ਸੀਜ਼ਨ ਲਗਾਵਾਂਗੇ ਦੁਕਾਨ ਤੇ, ਵਧੀਆ ਪੈਸੇ ਹੈਗੇ, ਮੈਂ ਕਮਾਏ ਸੀ ਹੋਟਲ 'ਚੋਂ।
ਹਾਂ।
ਪਰ ਉਹ ਮੈਨੂੰ ਭਾਂਜੇ ਨੂੰ ਮੈਂ ਕਹਿੰਦਾ ਦੁਕਾਨ ਹੀ ਵੇਚਤੀ ਉਹਨਾਂ ਨੇ, ਮਾਮਾ ਜੀ ਨੇ।
ਅੱਛਾ, ਤੁਹਾਡਾ ਜਿਹੜਾ ਬਣਦਾ ਹਿੱਸਾ ਸੀ ਸਾਰਾ ਵੇਚ ਕੇ ਖਾ ਗਏ?
ਹਾਲੇ ਹਾਂਜੀ, ਮੈਂ ਹਾਲੇ ਕੁਛ ਨਹੀਂ ਮੰਗਿਆ ਉਹਨਾਂ ਵੱਲ। ਮੈਂ ਹਾਲੇ ਘਰ ਗਿਆ ਹੀ ਨਹੀਂ, ਮੇਰੇ ਚੋਟ ਲੱਗ ਗਈ ਇੱਕ ਵਾਰ, ਹਾਲੇ ਘਰ ਗਿਆ।
ਕੁਛ ਨਹੀਂ ਮੰਗਿਆ।
ਇੱਕ ਵਾਰੀ ਮੈਂ ਜਾਣਾ ਘਰ ਫਗਵਾੜੇ ਵੀ ਦੇਖ ਕੇ ਆਉਣਾ ਮਹੱਲੇ ਕੀ ਹਿਸਾਬ ਕਿਤਾਬ ਆ, ਮਕਾਨ ਵੇਚਿਆ ਕਿ ਕੀ ਕੀਤਾ ਤਾਲਾ। ਕਹਿੰਦੇ ਭਾਂਜੇ ਨੇ ਕਿਹਾ ਵੀ ਤੁਸੀਂ ਸਾਡੇ ਕੋਈ, ਕਹਿੰਦਾ ਤੁਸੀਂ ਵੀ ਚਿਰਾਗ ਕਰਦੇ ਨਹੀਂ, ਨਹੀਂ ਕਹਿੰਦੀ ਮਕਾਨ ਵਿੱਚ ਤੇ ਚਾਬੀ ਬੰਦੇ ਕੋਲ ਹੀ ਆ। ਮੈਨੂੰ ਵੀ ਜਦੋਂ ਇਸ ਹਿਸਾਬ ਨਾਲ ਬੋਲੀ ਸੀ ਪਹਿਲਾਂ, ਮੈਂ ਕਿਹਾ ਮਕਾਨ ਮੈਂ ਆਣਾ ਵੀ ਮੈਂ ਉਹਦੇ ਕੰਮ ਹੈ ਨਹੀਂ ਚ ਮੁੰਡਾ, ਮੈਂ ਆ ਕੇ ਇੱਥੇ ਕੋਈ ਕੰਮ ਕਰੂੰਗਾ।
ਅੱਛਾ, ਇਦਾਂ ਕਿਉਂ ਹੁੰਦਾ, ਭਰਾ ਅੰਮਾ ਜਾਏ ਪਹਿਲਾਂ ਤਾਂ ਠੀਕ ਹੁੰਦੇ ਆ, ਜਦੋਂ ਉਹਨਾਂ ਦੇ ਵਿਆਹ ਹੋ ਜਾਂਦੇ, ਭਾਬੀਆਂ ਭਰਜਾਈਆਂ ਆ ਜਾਂਦੀਆਂ, ਫੇਰ ਕਿਉਂ ਵੱਖ ਹੋ ਜਾਂਦੇ?
ਮੈਂ ਇੰਨਾ ਕਰਦਾ, ਮੈਂ ਫੇਰ ਹੀ ਫਰਾ ਚੱਲ ਮੇਰਾ ਭਤੀਜਾ ਸੈੱਟ ਕਰਾਂ, ਮੈਂ ਕਿਹੜਾ ਪੈਸੇ ਰੱਖਣੇ, ਚੱਲ ਮੈਂ ਘਰੇ ਨਾ ਮੈਨੂੰ ਕੋਈ ਆਇਆ ਵਾ ਏਦਾਂ ਦਾ।
ਹਾਂ।
ਮੈਂ ਤਾਂ ਘਰ ਦੇ ਹੀ ਸੋਚਦਾ।
ਘਰ ਦੇ ਹੀ ਸੋਚਦੇ ਸੀ।
ਹਾਂਜੀ।
ਪਰ ਉਹਨਾਂ ਨੇ ਕੁਝ ਨਹੀਂ ਸੋਚਿਆ।
ਨਹੀਂ, ਉਹ ਕਹਿੰਦਾ ਤੂੰ ਆਪਣਾ, ਉਹਨੂੰ ਪਹਿਲਾਂ ਕਹਿੰਦੀ ਮੈਂ ਭਰਾ ਨਾਲ ਵੀ ਨਹੀਂ ਗੱਲ, ਮੈਂ ਕਿਹਾ ਚੱਲ ਗੱਲ ਕਰਾ। ਉਹ ਕਹਿੰਦੀ, ਵੀਰ ਜੀ ਕਹਿੰਦੇ ਛਾਤਰੀ ਛੋਟਾ ਨਾ ਮੇਰੇ ਬੜੇ ਸੇ ਸ਼ਾਦੀ ਇਸਕੀ ਉਸੇ, ਉਹ ਕਹਿ ਰਹਾ ਜੀ ਤੂੰ ਬਾਹਰ ਹੀ ਰਹਿ, ਆਪਣਾ ਕਮਾ ਖਾ, ਘਰ ਆ ਨਹੀਂ।
ਅੱਛਾ, ਹੁਣ ਇੱਥੇ ਬਿਲਕੁਲ। ਅੱਛਾ, ਹੁਣ ਇਹ ਬੇਸਹਾਰਾ ਬਜ਼ੁਰਗਾਂ ਨਾਲ ਕਦੋਂ ਤੋਂ ਰਹਿ ਰਹੇ ਹੋ?
ਮੈਨੂੰ ਜੀ ਹੋ ਗਏ ਇੱਥੇ ਹੁਣ 2 ਕੁ ਮਹੀਨੇ ਹੋ ਗਏ।
2-3 ਮਹੀਨੇ ਹੋ
ਬਾਹਰ ਕਾ ਤਿੰਨ ਕਈ ਮਹੀਨਾ ਦੇ ਕੰਮ ਕਰਦਾ, ਨਾਲ ਇੱਥੇ ਵੀ ਸੇਵਾ ਕਰ ਰਿਹਾ।
ਅੱਛਾ, ਹੁਣ ਇੱਥੇ ਕਿੱਦਾਂ ਸੇਵਾ ਅਪਣਾਈ ਤੁਸੀਂ ਆਪਣੀ?
ਹਾਂਜੀ, ਫਿਰ ਉਹ ਜਿਹੜੇ ਕਰਦੇ ਸੇਵਾ ਰਸੋਈ ਚ, ਕਹਿੰਦੇ ਚਲੋ ਇੱਧਰ ਹੁਣ ਤੁਸੀਂ ਸੇਵਾ ਕਰੋ ਰਸੋਈ ਨਾਲ, ਰੋਟੀ ਰੂਟੀ ਵਾਲਾ। ਫਿਰ ਕੋਈ ਨਹੀਂ ਕਰ ਦਿਆਂਗੇ।
ਪਰਿਵਾਰ ਬਣ ਗਿਆ ਹੁਣ ਸਾਰਾ?
ਹਾਂਜੀ।
ਪਹਿਲੇ ਸੇਵਾਦਾਰਾਂ ਨੇ ਦੱਸਿਆ ਹੈ ਬਈ ਨੇਕੀ ਦੇ ਘਰ ਦੇ ਵਿੱਚ ਕੀ ਸੇਵਾ ਚੱਲ ਰਹੀ ਹੈ ਜੀ। ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਜੀ, ਨੇਕੀ ਦੇ ਘਰ ਦੇ ਚਾਰ ਦਰਵਾਜ਼ੇ ਨੇ ਜੀ, ਚਾਰੋਂ ਖੁੱਲੇ ਨੇ ਜੀ, 24 ਘੰਟੇ ਖੁੱਲੇ ਨੇ ਜੀ। ਬਹੁਤਾ ਨਹੀਂ ਹੋ ਸਕਦਾ ਤੇ ਆ ਕੇ ਮਰੀਜ਼ਾਂ ਦਾ ਹਾਲ ਚਾਲ ਪੁੱਛ ਲਓ ਦੋਸਤੋ, ਉਹਨਾਂ ਦੇ ਮੂੰਹ ਤੇ ਸਮਾਈਲ ਆਏਗੀ। ਇਹੀ ਅਸੀਸਾਂ ਨੇ ਜਿਹੜਾ ਕਿ ਅਸਲੀ ਧਨ ਹੈ। ਆਓ ਇੱਥੇ ਵੱਧ ਤੋਂ ਵੱਧ ਸੇਵਾ ਕਰੋ ਤਾਂ ਕਿ ਇਹ ਸੇਵਾ ਵਧੇ। ਸ਼ਹਿਰ ਦੇ ਵਿੱਚ ਕੋਈ ਵੀ ਸਰੀਰ ਤੋਂ ਅਸਮਰਥ ਵਿਅਕਤੀ ਹੈ, ਤੁਸੀਂ ਇੱਥੇ ਲੈ ਕੇ ਆ ਸਕਦੇ ਹੋ। ਸਾਡਾ ਹੈਲਪਲਾਈਨ ਨੰਬਰ 9888490320 ਹੈ ਜੀ। ਇੱਥੇ ਲਿਆ ਕੇ ਅਸੀਂ ਸੇਵਾ ਸੰਭਾਲ ਕਰਾਂਗੇ, ਖਾਣ ਲਈ ਦੇਵਾਂਗੇ, ਨੇਕੀ ਦੇ ਹਸਪਤਾਲ 'ਚ ਇਲਾਜ ਕਰਾਵਾਂਗੇ ਤੇ ਉਹਨੂੰ ਇੰਨਾ ਕੁ ਕਾਬਿਲ ਬਣਾ ਦਿਆਂਗੇ ਕਿ ਉਹ ਦੁਬਾਰਾ ਕਮਾਉਣ ਜੋਗਾ ਹੋ ਜਾਏ, ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ ਜੀ। ਧੰਨਵਾਦ।
ਅੱਜ ਕੱਲ ਦੇ ਬਿਜ਼ੀ ਸਮੇਂ ਦੇ ਵਿੱਚੋਂ ਸਮਾਂ ਕੱਢਣਾ ਔਰ ਖਾਸ ਕਰਕੇ ਉਹਨਾਂ ਲੋਕਾਂ ਲਈ ਜਿਨ੍ਹਾਂ ਦੇ ਜ਼ਿੰਦਗੀ ਦੇ ਵਿੱਚ ਸਭ ਤੋਂ ਬੜੀ ਘਾਟ, ਘਾਟ ਉਸ ਖੁਸ਼ੀ ਦੀ, ਆਪਣੇਪਨ ਦੀ, ਔਰ ਅਜਿਹੇ ਸਮੇਂ ਦੇ ਵਿੱਚ ਆ ਕੇ ਉਹਨਾਂ ਲੋਕਾਂ ਦੇ ਨਾਲ ਆਪਣੀਆਂ ਖੁਸ਼ੀਆਂ ਸਾਂਝਾ ਕਰਨਾ, ਮੇਰੇ ਖਿਆਲ ਇਸ ਤੋਂ ਵੱਡਾ ਕੋਈ ਪੁੰਨ ਦਾ ਕੰਮ ਨਹੀਂ ਹੋ ਸਕਦਾ। ਸੋਨੀਆ ਛਾਬੜਾ ਜੀ ਮੇਰੇ ਨਾਲ ਮੌਜੂਦ ਹੈ। ਅੱਜ ਕੱਲ ਦੇ ਬਿਜ਼ੀ ਸ਼ਡਿਊਲ ਦੇ ਵਿੱਚ, ਔਰ ਇੱਥੇ ਤਾਂ ਉਦਾਹਰਨਾਂ ਨੇ, ਆਪਣੇ ਆਪਣਿਆਂ ਨੂੰ ਨਹੀਂ ਪੁੱਛਦੇ ਹੈਗੇ।
ਕਹਿੰਦੇ ਨਾ, किसी की मुस्कुराहटों पे हो निसार, किसी का दर्द मिल सके तो ले उधार, जीना इसी का नाम है। ਤੇ ਅਸੀਂ ਆਪਣੇ ਲਈ ਤਾਂ ਸਾਰੇ ਜੀਂਦੇ ਆ, ਬਟ ਜਦੋਂ ਆਪਾਂ ਏਦਾਂ ਛੋਟੀਆਂ-ਛੋਟੀਆਂ ਖੁਸ਼ੀਆਂ ਕਿਸੇ ਦੇ ਨਾਲ ਵੰਡਦੇ ਆ ਨਾ, ਤੇ ਉਹ ਤੁਹਾਡੇ ਜਿਹੜਾ ਦਿਲ ਦਾ ਸਕੂਨ ਹੁੰਦਾ ਨਾ, ਉਹ ਕਿਧਰੇ ਨਹੀਂ ਤੁਹਾਨੂੰ ਮਿਲ ਸਕਦਾ, ਜਦੋਂ ਆਪਾਂ ਏਦਾਂ ਦੀਆਂ ਛੋਟੀਆਂ ਖੁਸ਼ੀਆਂ ਕਿਸੇ ਦੇ ਨਾਲ ਸਾਂਝੀਆਂ ਕਰਦੇ ਆ। ਅੱਜ ਕੱਲ੍ਹ ਦੇ ਟਾਈਮ ਵਿੱਚ ਹਰ ਕੋਈ ਬਿਜ਼ੀ ਹੈ ਔਰ ਦੁੱਖਾਂ ਤਕਲੀਫਾਂ 'ਚ ਵੀ ਹੈ, ਤੇ ਕਿਉਂ ਨਾ ਆਪਾਂ ਕਿਸੇ ਦਾ ਦਰਦ ਵੰਡਾ ਸਕੀਏ। ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਦਰਦ ਤੋਂ ਹੋਰ ਵੀ ਕਿਸੇ ਦਾ ਉੱਚਾ ਦਰਦ ਹੋ ਸਕਦਾ ਹੈ, ਜਦੋਂ ਕਿ ਉਹਨਾਂ ਦੇ ਆਪਣੇ ਉਹਨਾਂ ਦੇ ਨਾਲ ਨਹੀਂ ਹੈ। ਉਹ ਇੱਥੇ ਇੱਕ ਆਸ਼ਰਮ ਵਿੱਚ ਬੈਠੇ ਹੈ, ਬਜ਼ੁਰਗਾਂ ਦੇ ਨਾਲ ਬੈਠੇ ਹੈ। ਔਰ ਅੱਜ ਐਦਾਂ ਹੀ ਮਿਸ਼ਨ ਸਮਾਈਲ ਦੀ ਪੂਰੀ ਫੈਮਿਲੀ ਅੱਜ ਏਕ ਨੂਰ ਨੇਕੀ ਦੇ ਘਰ ਦੇ ਵਿੱਚ ਆਏ ਹੈ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਜਿਹੜੇ ਸੜਕਾਂ ਤੋਂ ਲੋਕਾਂ ਨੂੰ ਚੱਕ ਕੇ ਉਹਨਾਂ ਨੇ ਆਪਣੇ ਇੱਥੇ ਆਸ਼ਰਮ ਦੇ ਵਿੱਚ ਜਗ੍ਹਾ ਵੀ ਦਿੱਤੀ ਹੈ, ਉਹਨਾਂ ਦਾ ਖਾਣਾ ਪੀਣਾ ਸਭ ਇੰਤਜ਼ਾਮ ਕੀਤੇ ਔਰ ਬਹੁਤ ਅੱਛੇ ਵੇ ਨਾਲ ਉਹਨਾਂ ਦੀ ਕੇਅਰ ਕਰ ਰਹੇ ਹੈ, ਜੋ ਕਿ ਬਹੁਤ ਅੱਜ ਕੱਲ੍ਹ ਦੇ ਟਾਈਮ ਵਿੱਚ ਈਜ਼ੀ ਨਹੀਂ ਹੈ।
ਅੱਛਾ ਸੋਨੀਆ ਜੀ, ਇੱਕ ਚੀਜ਼ ਹੋਰ ਖਾਸ ਹੋਈ ਕਿ ਇੱਕ ਪੀੜ੍ਹੀ ਨੇ ਆਪਣੀ ਦੂਸਰੀ ਪੀੜ੍ਹੀ ਨੂੰ ਦੇਖਿਆ ਔਰ ਕੀ ਮੈਸੇਜ ਵੀ ਉਹਨਾਂ ਕੋਲ ਹੈ ਨਾ ਗਿਆ ਹੋਏਗਾ ਕਿ ਇਹ ਸਾਡੇ ਬਜ਼ੁਰਗ ਹੈ, ਬੇਸਹਾਰਾ ਹੈ, ਔਰ ਇਹਨਾਂ ਨੂੰ ਵੀ ਸਿੱਖ ਮਿਲੀ ਹੋਏਗੀ ਜਿਹੜੇ ਬੱਚੇ ਅੱਜ ਇੱਥੇ ਆਏ ਹੈ।
ਉਹ ਤਾਂ ਦੇਖੋ, ਅੱਜ ਕੱਲ ਦੇ ਟਾਈਮ ਵਿੱਚ ਬੱਚਿਆਂ ਕੋਲ ਵੀ ਇੰਨਾ ਟਾਈਮ ਨਹੀਂ ਕਿ ਆਪਣੇ ਬਜ਼ੁਰਗਾਂ ਨੂੰ ਦੇਖ ਸਕਣ, ਬਟ ਮੈਂ ਰਿਕੁਐਸਟ ਕਰਾਂਗੀ ਕਿ ਜਿਹੜੇ ਮਾਪਿਓ ਨੇ ਤੁਹਾਨੂੰ ਬਚਪਨ ਤੋਂ ਪੈਦਾ ਕੀਤਾ, ਹਰ ਇੱਕ ਸਮਾਂ ਦਿੱਤਾ ਤੁਹਾਨੂੰ, ਉੱਠਣਾ, ਚੱਲਣਾ, ਬੈਠਣਾ, ਕੁਝ ਤਾਂ ਸਿਖਾਇਆ ਹੀ ਹੈ ਨਾ ਜ਼ਿੰਦਗੀ 'ਚ। ਇਹ ਤਾਂ ਨਹੀਂ ਕਿ ਕੁਝ ਨਹੀਂ ਸਿਖਾਇਆ, ਐਟਲੀਸਟ ਬੋਲਣਾ ਸਿਖਾਇਆ, ਬੇਟਾ ਬੋਲ ਊੜਾ ਐੜਾ, ਬੇਟਾ ਬੋਲ ਮੰਮਾ, ਬੇਟਾ ਬੋਲ, ਰਿਸ਼ਤੇਦਾਰਾਂ ਦੇ ਨਾਮ ਸਿਖਾਏ, ਕੁਝ ਤਾਂ ਸਿਖਾਇਆ। ਜੇ ਤੁਹਾਨੂੰ ਸਟੈਂਡ ਨਹੀਂ ਕੀਤਾ, ਕਿਉਂਕਿ ਕਈ ਲੋਕਾਂ ਦੇ, ਕਈ ਬੱਚਿਆਂ ਦੇ ਇਹ ਹੁੰਦੇ ਨੇ ਕਿ ਸਾਡੇ ਮਾਪਿਓ ਨੇ ਸਾਡੇ ਲਈ ਕੀਤਾ ਕੀ ਹੈ, ਬਟ ਉਹ ਇਹ ਭੁੱਲ ਜਾਂਦੇ ਨੇ ਕਿ ਤੁਹਾਡੀ ਉਂਗਲ ਫੜ ਕੇ ਚੱਲਣਾ ਤਾਂ ਉਹਨਾਂ ਨੇ ਹੀ ਸਿਖਾਇਆ ਸੀਗਾ। ਤੇ ਕਿਉਂ ਭੁੱਲ ਜਾਂਦੇ ਨੇ? ਜਦੋਂ ਔਖਾ ਟਾਈਮ ਆਂਦਾ ਹੈ, ਜਦੋਂ ਬੱਚਾ ਬਿਮਾਰ ਹੁੰਦਾ ਹੈ, ਤੇ ਮਾਂ ਪਿਓ ਬਿਲਕੁਲ ਆਪਣੇ ਹਰ ਇੱਕ ਚੀਜ਼, ਭਾਵੇਂ ਉਹ ਔਖੇ ਨੇ ਭਾਵੇਂ ਸੌਖੇ ਨੇ, ਪੈਸਾ ਘੱਟ ਹੈ ਵੱਧ ਹੈ, ਪਰ ਉਹ ਆਪਣੇ ਬੱਚੇ ਦੀ ਕੇਅਰ ਕਰਦੇ ਨੇ, ਜਿੱਥੋਂ ਮਰਜ਼ੀ ਦਵਾਈਆਂ ਦਾ ਇੰਤਜ਼ਾਮ ਕਰਦੇ ਹੈ। ਬਟ ਜਦੋਂ ਅੱਜ ਇੱਥੇ ਅਸੀਂ ਆਸ਼ਰਮ ਵਿੱਚ ਆ ਕੇ ਦੇਖਦੇ ਹਾਂ, ਅਸੀਂ ਕੀ ਦੇਖਦੇ ਹਾਂ ਕਿ ਉਹਨਾਂ ਦੇ ਬੱਚਿਆਂ ਨੇ ਉਹਨਾਂ ਨੂੰ ਛੱਡਤਾ, ਕਿਉਂਕਿ ਉਹ ਪੈਰਾਲਾਈਜ਼ ਦਾ ਇਲਾਜ ਨਹੀਂ ਕਰਾ ਪਾਉਂਦੇ ਹੈ ਜਾਂ ਕਿਸੇ ਹੋਰ ਟ੍ਰੀਟਮੈਂਟ ਨਹੀਂ ਕਰਾ ਪਾਉਂਦੇ, ਫਿਰ ਉਹਨਾਂ ਨੂੰ ਆਸ਼ਰਮਾਂ 'ਚ ਛੱਡ ਦਿੱਤਾ ਜਾਂਦਾ ਹੈ। ਮੈਨੂੰ ਲੱਗਦਾ ਕਿ ਕਿਉਂ ਤੁਸੀਂ ਇਦਾਂ ਕਰਦੇ ਹੋ ਕਿ ਉਹਨਾਂ ਨੇ ਵੀ ਤਾਂ ਤੁਹਾਨੂੰ ਔਖੇ ਸੌਖੇ ਦਵਾਈ ਦਾ ਇੰਤਜ਼ਾਮ ਕੀਤਾ ਸੀ, ਕਿ ਬੱਚੇ ਅੱਜ ਕੱਲ੍ਹ ਦੀ ਜਨਰੇਸ਼ਨ ਇੰਨਾ ਵੀ ਨਹੀਂ ਕਰ ਪਾਏ ਕਿ ਆਪਣੇ ਪੇਰੈਂਟਸ ਨੂੰ ਸਾਂਭ ਸੰਭਾਲ ਕਰ ਲੈਣ। ਤੇ ਮੈਂ ਤੁਹਾਨੂੰ ਸਭ ਨੂੰ ਇਹੀ ਗੁਜ਼ਾਰਿਸ਼ ਕਰਾਂਗੀ, ਆਪਣੇ ਮਾਪਿਓ ਨੂੰ, ਜੋ ਕਿ ਰੱਬ ਹੈ, ਮੈਨੂੰ ਲੱਗਦਾ ਕਿ ਰੱਬ ਤਾਂ ਕਿਸੇ ਨੇ ਜ਼ਿੰਦਗੀ 'ਚ ਨਹੀਂ ਦੇਖਿਆ, ਤੁਹਾਡੇ ਮਾਪਿਓ 'ਚ ਹੀ ਤੁਹਾਡਾ ਰੱਬ ਹੈ। ਉਸ ਰੱਬ ਨੂੰ ਕਦੀ ਵੀ ਦੁਤਕਾਰੋ ਨਾ, ਆਪਣੇ ਰੱਬ ਦੀ ਪੂਜਾ ਕਰੋ, ਆਪਣੇ ਰੱਬ ਦੇ ਤਾਂ ਚਰਨ ਧੋ ਧੋ ਕੇ ਪੀਓ ਨਾ, ਉਹ ਵੀ ਘੱਟ ਹੁੰਦੇ ਆ। ਆਪਾਂ ਮੰਦਰਾਂ ਮਸਜਿਦਾਂ 'ਚ ਜਾਂਦੇ ਆ, ਗੁਰਦੁਆਰਿਆਂ 'ਚ ਜਾਂਦੇ ਆ, ਬਟ ਇਹ ਜਿਹੜੇ ਰੱਬ ਘਰ ਬੈਠੇ ਆ ਨਾ, ਇਸ ਤੋਂ ਉੱਚਾ ਕੋਈ ਨਹੀਂ ਹੈ। ਸੋ ਤੁਸੀਂ ਵੀ ਆਇਆ ਕਰੋ, ਕਿਸੇ ਨਾ ਕਿਸੇ ਨਾਲ ਦੁੱਖ ਸਾਂਝੇ ਕਰੋ, ਉਹਨਾਂ ਦੀ ਖੁਸ਼ੀਆਂ ਦਾ ਥੋੜਾ ਜਿਹਾ ਵੀ ਹਿੱਸਾ ਬਣ ਜਾਓ ਨਾ। ਤੇ ਅੱਜ ਅਸੀਂ ਉਹ ਬਜ਼ੁਰਗਾਂ ਦੇ ਨਾਲ ਨਾ ਉਹਨਾਂ ਦਾ ਜਨਮ ਦਿਨ ਮਨਾਉਣ ਆਏ ਆ। ਮੈਨੂੰ ਲੱਗਦਾ ਕਿ ਅੱਜ 17 ਤਰੀਕ ਨੂੰ ਉਹਨਾਂ ਦਾ ਅੱਜ ਬਰਥਡੇ ਹੈ।
ਤੇ ਆਪਾਂ ਹਰ ਸਾਲ 17 ਦਸੰਬਰ ਨੂੰ ਉਹਨਾਂ ਦਾ ਬਰਥਡੇ ਮਨਾਇਆ ਕਰਾਂਗੇ। ਜਿਨ੍ਹਾਂ ਦਾ ਆਪਣਾ ਕੋਈ ਨਹੀਂ ਹੈ, ਅੱਜ ਮਿਸ਼ਨ ਸਮਾਈਲ ਉਹਨਾਂ ਦੇ ਨਾਲ ਬਰਥਡੇ ਮਨਾਉਣ ਆਇਆ।
ਬਿਲਕੁਲ, ਜਿਨ੍ਹਾਂ ਦਾ ਆਪਣਾ ਕੋਈ ਨਹੀਂ ਹੈ। ਜੈਨ ਸਾਹਿਬ, ਇਹ ਤਾਂ ਇਸ ਤੋਂ ਬਾਅਦ ਤੁਸੀਂ ਕੀ ਦੱਸ ਸਕਦੇ ਹੋ? ਤੁਹਾਡੇ ਕੋਲ ਤਾਂ ਇੰਨੀਆਂ ਉਦਾਹਰਨਾਂ ਨੇ ਕਿ ਪਰਿਵਾਰ ਨੇ ਹੀ ਆਪਣੇ ਜੀ ਨੂੰ ਜਿਹੜਾ ਹੈਗਾ ਬੇਸਹਾਰਾ ਛੱਡ ਦਿੱਤਾ।
ਸਰ, ਪਹਿਲਾਂ ਤਾਂ ਮੈਂ ਮਿਸ਼ਨ ਸਮਾਈਲ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਕਿ ਦੇਖੋ ਯਾਰ, ਕਿਸ ਤਰ੍ਹਾਂ ਇਹ ਲੋਕ ਪੂਰੇ ਸ਼ਹਿਰ ਨੂੰ ਹਸਾਉਣ ਵਾਸਤੇ ਫਿਰਦੇ ਹੈ। ਔਰ ਬੜਾ ਦੁੱਖ ਹੁੰਦਾ ਹੈ ਜਦੋਂ ਅਸੀਂ ਕਿਸੇ ਬਜ਼ੁਰਗ ਨੂੰ ਰੋਡ ਤੋਂ ਲੈ ਕੇ ਆਉਂਦੇ ਹਾਂ, ਕਿਸੇ ਡਾਕਟਰ ਕੋਲ ਸਿਵਲ ਹਸਪੀਟਲ ਜਾਂਦੇ ਹਾਂ ਲੈ ਕੇ, ਕਹਿੰਦੇ ਜੀ ਨਾਂ ਦੱਸੋ, ਤਾਂ ਕੀ ਕਹਿੰਦੀ ਹੈ ਏਕਨੂਰ? ਅਨਨੋਨ। ਯਾਰ ਕਮਾਲ ਹੈ, ਸਾਡਾ ਪਿਓ ਹੈ, ਸਾਡੀ ਮਾਂ ਹੈ, ਜਿਹਨੇ ਸਾਨੂੰ ਨਾਮ ਦਿੱਤਾ ਹੈ ਔਰ ਸਾਨੂੰ ਅੱਜ ਕਹਿਣਾ ਪੈਂਦਾ ਹੈ ਅਨਨੋਨ। ਦੋਸਤੋ, ਏਕ ਨੂਰ ਸੇਵਾ ਕੇਂਦਰ ਦਾ ਉਪਰਾਲਾ ਲੁਧਿਆਣੇ ਸ਼ਹਿਰ 'ਚ ਟੈਂਕੀ ਵਾਲਾ ਪਾਰਕ, ਗਿੱਲ ਰੋਡ, ਕਾਰਪੋਰੇਸ਼ਨ ਨਾਲ ਮਿਲ ਕੇ, ਸੈਂਟਰਲ ਹਲਕਾ ਐਮਐਲਏ ਦੇ ਸਹਿਯੋਗ ਦੇ ਨਾਲ ਕਿ ਲੁਧਿਆਣੇ 'ਚ ਹੁਣ ਅਨਨੋਨ ਕੋਈ ਨਹੀਂ ਰਹੇਗਾ, ਉਹਦਾ ਨਾਮ ਹੋਏਗਾ ਔਰ ਉਹਦਾ ਨਾਮ ਹੋਏਗਾ ਏਕ ਨੂਰ ਦੇ ਬੰਦੇ। ਔਰ ਦੋਸਤੋ, ਮੈਂ ਸਾਰੇ Ludhiana ਵਾਸੀਆਂ ਨੂੰ ਅਪੀਲ ਕਰਦਾ ਕਿ ਯਾਰ ਕਿਤੇ ਵੀ ਤੁਹਾਨੂੰ, ਤੁਸੀਂ ਕੁਝ ਵੀ ਨਹੀਂ, ਹੋਰ ਕਿਤੇ ਤੁਹਾਨੂੰ ਕੋਈ ਬਜ਼ੁਰਗ ਰੋਡ ਤੇ ਪਿਆ ਨਜ਼ਰ ਆਂਦਾ ਹੋਵੇ ਤਾਂ ਜ਼ਰੂਰ ਦੋਸਤੋ ਤੁਹਾਡੇ ਭਰਾਵਾਂ ਦੀ ਸੇਵਾ ਲਗਾ ਦੇਣਾ, ਤੁਹਾਡੀ ਸੇਵਾ ਵੀ ਉੱਥੇ ਬੈਠੇ ਸਫਲ ਹੋ ਜਾਏਗੀ। ਔਰ ਅੱਜ ਤੋਂ ਬਾਅਦ ਲੁਧਿਆਣੇ ਸ਼ਹਿਰ 'ਚ ਬਗੈਰ ਛੱਤ ਕੋਈ ਨਹੀਂ ਸੋਏਗਾ। ਇਹ ਏਕ ਨੂਰ ਨੇਕੀ ਦੇ ਘਰ ਦਾ ਉਪਰਾਲਾ ਹੈ। ਔਰ ਮਿਸ਼ਨ ਸਮਾਈਲ ਅੱਜ ਤੋਂ ਨਹੀਂ, ਕਾਫੀ ਲੰਬੇ ਟਾਈਮ ਤੋਂ ਏਕ ਨੂਰ ਸੇਵਾ ਕੇਂਦਰ ਨਾਲ ਵੀ, ਏਕ ਨੂਰ ਨੇਕੀ ਦੀ ਰਸੋਈ ਦੇ ਨਾਲ ਵੀ ਖੜੀ ਹੈ। ਔਰ ਜਿੱਥੇ ਵੀ ਸਾਨੂੰ ਲੋੜ ਹੁੰਦੀ ਹੈ, ਉੱਥੇ ਇੱਕ ਆਵਾਜ਼ ਤੇ ਆਉਂਦੇ ਨੇ। ਅੱਜ ਇਹਨਾਂ ਨੇ ਕਿਹਾ ਜੀ ਇੱਥੇ ਕੋਈ ਚੀਜ਼ ਦੀ ਜ਼ਰੂਰਤ, ਇਹਨਾਂ ਦਾ ਖਾਣਾ, ਇਹਨਾਂ ਦੇ ਦੁੱਧ ਦੀ ਸੇਵਾ, ਇਹਨਾਂ ਵਾਸਤੇ ਫਰੂਟ, ਉਹ ਸਾਰਾ ਕੁਝ ਲੈ ਕੇ ਆਏ ਨੇ। ਨਾਲ ਇੱਕ ਮਹੀਨੇ ਦੀ ਸੇਵਾ ਮਿਸ਼ਨ ਸਮਾਈਲ ਨੇ ਕਿ ਨੇਕੀ ਦੇ ਘਰ 'ਚ ਜਿਸ ਚੀਜ਼ ਦੀ ਵੀ ਜ਼ਰੂਰਤ ਹੋਈ, ਮਿਸ਼ਨ ਸਮਾਈਲ ਪੂਰਾ ਕਰੇਗੀ। ਮੈਂ ਬਹੁਤ ਬਹੁਤ thanks ਕਰਦਾ ਮਿਸ਼ਨ ਸਮਾਈਲ ਦਾ।
ਜੈਨ ਸਾਹਿਬ, ਇੱਕ ਚੀਜ਼ ਹੋਰ ਹੈ, ਤੁਸੀਂ ਛੱਤ ਦਿੱਤੀ, ਇਲਾਜ ਦਿੱਤਾ, ਪਰ ਸਭ ਤੋਂ ਵੱਡੀ ਡਾਕਟਰ ਵੀ ਕਹਿ ਦਿੰਦੇ ਹੈ ਕਿ ਇਹਦੇ ਨਾਲ ਆਪਣਾਪਨ ਹੋਣਾ ਬੇਹੱਦ ਜ਼ਰੂਰੀ ਹੈ, ਇਹਦੀ ਖੁਸ਼ੀ ਨੂੰ, ਇਹਨੂੰ ਹਸਾਣਾ ਇਹ ਬੇਹੱਦ ਜ਼ਰੂਰੀ ਹੈ। ਕਹਿੰਦੇ "Smile is the best therapy", ਇਦਾਂ ਹੀ ਕੁਛ ਹੈ ਨਾ, ਇੱਕ ਵਰਡ ਆਪਾਂ ਯੂਜ਼ ਕਰਦੇ ਹਾਂ, ਉਹ ਤੁਸੀਂ ਦਿੱਤੀਆਂ। ਬਟ ਇੱਕ ਐਨਜੀਓ, ਇੱਕ ਲੋਕ ਇਦਾਂ ਦੇ ਅੱਛੇ ਜੋ ਖੁਸ਼ੀਆਂ ਵੀ ਵੰਡ ਰਹੇ ਹੈ, ਉਹ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਛੱਤ ਮਿਲ ਜਾਂਦੀ ਹੈ, ਇਲਾਜ ਮਿਲ ਜਾਂਦਾ ਹੈ, ਪਰ ਆਪਣਾਪਨ ਨਹੀਂ ਮਿਲਦਾ।
ਉਹ ਨਾ ਦੱਸਣਗੇ।
ਨਮਸਕਾਰ ਜੀ, ਮੇਰਾ ਨਾਮ ਮੰਜੂ ਸੇਠੀ ਹੈ। ਮੈਂ ਵਾਈਸ ਪ੍ਰੈਜ਼ੀਡੈਂਟ ਹਾਂ ਮਿਸ਼ਨ ਸਮਾਈਲ ਫੈਮਿਲੀ ਤੋਂ। ਸ਼ਬਦ ਆਂਦਾ ਇੱਕ ਘਰ। ਘਰ ਕੀ ਹੈ? ਜਿੱਥੇ ਸਾਨੂੰ ਪ੍ਰੋਟੈਕਸ਼ਨ ਹੈ, ਆਪਣੇ ਬੱਚੇ ਪੂਰਾ ਜੀਵਨ ਬਿਤਾਉਂਦੇ ਆ, ਵਿਆਹ ਹੁੰਦੇ ਨੇ, ਬੱਚੇ ਪੈਦਾ ਹੁੰਦੇ ਨੇ, ਘਰ ਬਣਦਾ ਹੈ, ਬਣਾਉਂਦੇ ਬਣਾਉਂਦੇ ਆਪਣੀ ਬਿਲਡਿੰਗਾਂ ਖੜੀਆਂ ਕਰਦੇ ਨੇ, ਉਹਨੂੰ ਘਰ ਘਰ ਕਹਿੰਦੇ ਰਹਿੰਦੇ ਆ ਤੇ ਬੜਾ ਖੁਸ਼ ਹੁੰਦੇ ਰਹਿੰਦੇ ਆ।
ਪਰ ਘਰ ਕੀ ਹੈ? ਜਿੱਥੇ ਆਪਣਿਆਂ ਦਾ ਪਿਆਰ ਮਿਲੇਗਾ, ਸਹਿਯੋਗ ਮਿਲੇਗਾ। ਇਹ ਨਹੀਂ ਹੈਗਾ ਕਿ ਮੈਂ ਸਾਰੀ ਜ਼ਿੰਦਗੀ ਕੰਮ ਕਰਦਾ ਰਿਹਾ, ਜਦੋਂ ਮੈਂ ਬਜ਼ੁਰਗ ਹੋ ਗਿਆ, ਬੱਚਾ ਕਹਿੰਦਾ, "ਪਾਪਾ ਜੀ, ਹੁਣ ਬਸ, ਤੁਸੀਂ ਬਹੁਤਾ ਬੋਲਣਾ ਨਹੀਂ ਤੇ ਬਹੁਤੇ ਮੈਨੂੰ ਕੰਮ ਕਹਿਣੇ ਨਹੀਂ।" ਇੱਕ ਚਿੜੀ ਹੁੰਦੀ ਹੈ, ਇੱਕ ਜਾਨਵਰ ਹੁੰਦਾ ਹੈ, ਉਹ ਵੀ ਆਪਣੇ ਲਈ, ਚਿੜੀ ਦੇਖੋ, ਆਪਣੇ ਘੋਂਸਲੇ ਬਣਾਉਂਦੀ ਰਹਿੰਦੀ ਹੈ, ਉਹ ਵੀ ਆਪਣੇ ਬੱਚਿਆਂ ਨੂੰ ਉੜਨਾ ਸਿਖਾਉਂਦੀ ਹੈ, ਉੱਡਦੇ ਨੇ ਬੱਚੇ ਉਹਦੇ ਵੀ। ਪਰ ਮੈਂ ਇੱਕ ਦੇਖਿਆ ਸੀਗਾ ਕਿ ਚੀਲ ਹੈਗੀ ਹੈ, ਉਹਦੇ ਕੋਲ ਇੱਕ ਅੰਡਾ ਆ ਗਿਆ ਮੁਰਗੀ ਦਾ, ਉਹਨੇ ਮੁਰਗੀ ਦੇ ਬੱਚੇ ਨੂੰ ਹੀ ਸਾਰੀ ਜ਼ਿੰਦਗੀ ਪਾਲ ਛੱਡਿਆ। ਤੇ ਲਾਸਟ ਤੱਕ ਮੈਂ ਦੇਖ ਕੇ ਮੈਨੂੰ ਖੁਦ ਨੂੰ ਰੋਣਾ ਆ ਗਿਆ ਕਿ ਅਸੀਂ ਮਾਵਾਂ ਵਾਂ, ਅਸੀਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਹੀ ਪਾਲਿਆ। ਅਸੀਂ ਨਹੀਂ ਚਾਹਾਂਗੇ ਕਿ ਸਾਡੇ ਬੱਚੇ ਕਹਿਣ, "ਬਸ ਬਈ, ਹੁਣ ਤੂੰ ਬੋਲਣਾ ਨਹੀਂ ਮੰਮੀ।" ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਚਲੋ, ਮੈਂ ਨਹੀਂ ਚਾਹੁੰਦੀ ਕਿ ਬਜ਼ੁਰਗ ਜਿਹੜੇ ਨੇ ਸਾਡੇ ਆਸ਼ਰਮਾਂ 'ਚ ਰੁਲਣ। ਮੈਂ ਜੈਨ ਜੀ ਨੂੰ ਅੱਜ ਉਹਨਾਂ ਦੀ ਮੈਂ ਇੱਕ ਗੱਲ ਸੁਣੀ ਹੈ ਕਿ ਜਿੱਦਾਂ ਉਹਨਾਂ ਨੇ ਦੱਸਿਆ ਕਿ ਵੀ ਕੋਈ ਵੀ ਬੰਦਾ ਜਿਹਦੇ ਨੂੰ ਆਪਾਂ ਅਨਨੋਨ ਨਹੀਂ ਹੁਣ ਕਵਾਂਗੇ, ਮੈਂ ਉਹਨਾਂ ਦੀ ਗੱਲ ਸੁਣੀ ਹੈ। ਅਨਨੋਨ ਵਾਕਈ ਆਪਾਂ ਜਿਹੜੇ ਸੜਕ ਤੇ ਤੁਰਦੇ ਜਾਂਦੇ ਹਾਂ, ਕਿਸੇ ਨੂੰ ਕਦੇ ਵੇਖਿਆ ਵੀ ਨਹੀਂ, ਪਰ ਇਹ ਉਹ ਇਨਸਾਨ ਨੇ, ਉਹ ਇਹ ਟੀਮ ਹੈ ਜਿਹੜੀ ਸੜਕਾਂ ਤੋਂ ਚੁੱਕ ਚੁੱਕ ਕੇ ਲਿਆ ਕੇ ਸੇਵਾ ਕਰਦੀ ਪਈ ਹੈ। ਦੇਖੋ ਕਿੱਡੀ ਕੁ ਵੱਡੀ ਗੱਲ ਹੋਏਗੀ, ਨਾਮ ਦੇ ਦਿੱਤਾ ਨੇਕੀ ਦਾ ਘਰ, ਘਰ ਮਿਲ ਗਿਆ ਹੈ। ਤੇ ਜੇ ਇੱਕ ਜਾਨਵਰ, ਇੱਕ ਪੰਛੀ ਆਪਣੇ ਘਰ ਨੂੰ ਇੰਨਾ ਪਿਆਰ ਕਰਦਾ, ਤੇ ਜਿਹੜੇ ਛੱਡ ਕੇ ਆਏ ਨੇ, ਉਹ ਆਪਣੇ ਘਰ ਨੂੰ ਕਿੰਨਾ ਕੁ ਪਿਆਰ ਕਰਦੇ ਹੋਣਗੇ। ਤੇ ਇੱਥੇ ਆ ਕੇ ਨਾ ਸਿਰਫ ਉਹਨਾਂ ਦੀ ਸੇਵਾ ਇਹ ਨਹੀਂ ਹੋ ਰਹੀ ਹੈ, ਉਹਨਾਂ ਨੂੰ ਦਵਾਈਆਂ ਦੇ ਰਹੇ ਨੇ ਜਾਂ ਖਾਣਾ ਦੇ ਰਹੇ ਨੇ। ਮੈਂ ਆ ਕੇ ਦੇਖਿਆ, ਉਹਨਾਂ ਨੇ ਉਹਨਾਂ ਨੂੰ ਆਪਣਾਪਨ ਵੀ ਬਹੁਤ ਦਿੱਤਾ ਹੋਇਆ ਹੈ। ਅਸੀਂ ਇਹ ਚਾਹੁੰਦੇ ਸੀਗੇ, ਸਾਡਾ ਮਕਸਦ ਹੈਗਾ ਅਸੀਂ ਖੁਸ਼ੀਆਂ ਵੰਡਦੇ ਹਾਂ। ਮਿਸ਼ਨ ਸਮਾਈਲ ਸਾਡੇ ਐਨਜੀਓ ਦਾ ਨਾਮ ਹੈ, ਯਾਨੀ ਪੂਰਾ ਪਰਿਵਾਰ ਹੈ। ਕੱਲਿਆਂ ਸਾਡੇ ਕੋਲ ਕੁਝ ਨਹੀਂ, ਅਸੀਂ ਲੇਡੀਜ਼ ਦਾ ਗਰੁੱਪ ਹੈ, ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਦੇ ਹਾਂ, ਖੁਸ਼ੀਆਂ ਵੰਡਣ ਲਈ ਨਿਕਲ ਜਾਂਦੇ ਹਾਂ। ਪਰ ਜਿਹੜਾ ਅਸੀਂ ਇੰਨੇ ਲੈਵਲ ਤੇ ਕੰਮ ਨਹੀਂ ਕਰ ਸਕਦੇ, ਪਰ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਬੜਾ ਜ਼ਰੂਰੀ ਹੈ। ਮੈਂ Ludhiana ਨੂੰ ਇਹ ਮੈਂ ਰਿਕੁਐਸਟ ਕਰਦੀ ਹਾਂ, ਸਾਰੇ ਲੁਧਿਆਣੇ ਨੂੰ, ਸਾਰੇ ਥੋੜ੍ਹੇ ਥੋੜ੍ਹੇ ਐਫਰਟ ਕਰੋ, ਅਸੀਂ ਲੇਡੀਜ਼ ਵੀ ਕਰ ਸਕਦੀਆਂ ਨੇ। ਆ ਕੇ ਜਿੰਨੇ ਕੋਈ, ਪਹਿਲੀ ਗੱਲ ਤਾਂ ਜਿਹੜਾ ਕੋਈ ਸੜਕ ਤੇ ਬਜ਼ੁਰਗ ਜਾਂ ਕੋਈ ਵੀ ਜਿਹੜਾ ਵਿਪਤਾ 'ਚ ਪਿਆ ਇਨਸਾਨ ਸੜਕਾਂ ਤੇ ਰੁਲਦਾ ਪਿਆ ਹੈ, ਸੋਚੋ ਉਹਨੂੰ ਕਿੰਨੇ ਕੱਢਿਆ ਹੈ, ਮੈਂ ਨਹੀਂ ਜਾਣਦੀ ਉਹਨੂੰ ਕਿੰਨੇ ਕੱਢਿਆ ਹੈ, ਪਰ ਉਹਨੂੰ ਘਰ ਦੇਣ ਲਈ ਜੈਨ ਜੀ ਨੇ ਔਰ ਪੂਰੀ ਏਕਨੂਰ ਦੀ ਟੀਮ ਨੇ ਨੇਕੀ ਦਾ ਘਰ ਬਣਾ ਦਿੱਤਾ ਹੈ। ਤੇ ਤੁਸੀਂ ਅੱਜ ਇੱਥੇ ਥੋੜੇ ਲੋਕ ਹੋ ਸਕਦੇ ਨੇ, ਮੈਂ ਚਾਹੁੰਦੀ ਹਾਂ ਨਾ ਵਧਣ, ਕਿਉਂਕਿ ਤੁਸੀਂ ਆਪਣੇ ਆਪਣੇ ਪਰਿਵਾਰਾਂ 'ਚ ਰਹੋ, ਪਰ ਜੇ ਕਿਸੇ ਨੂੰ ਜ਼ਰੂਰਤ ਹੈ, ਤੁਹਾਡੇ ਆਸ-ਪਾਸ ਘਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸੇ ਦੇ ਨਾਲ ਬੜਾ ਬੁਰਾ ਸਲੂਕ ਹੋ ਰਿਹਾ, ਉਹਨੂੰ ਖਾਣਾ ਨਹੀਂ ਮਿਲ ਰਿਹਾ, ਬੱਚੇ ਕੁੱਟ ਰਹੇ ਨੇ, ਤਾਂ ਵੀ ਤੁਸੀਂ ਇੱਥੇ ਅਪਰੋਚ ਕਰ ਸਕਦੇ ਹੋ। ਜ਼ਰੂਰ ਇਹ ਰਿਕੁਐਸਟ ਹੈ, ਕਿਉਂਕਿ ਇਹ ਘਰ ਬਣਾਇਆ ਗਿਆ ਹੈ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਵਾਕਈ ਜ਼ਰੂਰਤ ਹੈ, ਤੇ ਅਸੀਂ ਇਹਨਾਂ ਦੇ ਨਾਲ ਹਮੇਸ਼ਾ ਜੁੜੇ ਰਹੇ ਹਾਂ ਤੇ ਜੁੜੇ ਰਹਾਂਗੇ ਤੇ ਖੁਸ਼ੀਆਂ ਇਸ ਤਰ੍ਹਾਂ ਹੀ ਵੰਡਦੇ ਰਹਾਂਗੇ।
ਸਮਾਜ ਦੇ ਉੱਤੇ ਵੈਸੇ ਤਾਂ ਇਦਾਂ ਦੇ ਜਿਹੜੇ ਬੇਸਹਾਰਾ ਹੋਮਲੈਸ ਇੱਥੇ ਜਗ੍ਹਾ ਬਣਾਈਆਂ ਜਾਂਦੀਆਂ ਨੇ, ਇਹ ਤਾਂ ਹੋਣੀਆਂ ਹੀ ਨਹੀਂ ਚਾਹੀਦੀਆਂ। ਪਰ ਸਮਾਜ ਹੈ, ਸਮਾਜ ਦੇ ਕਈ ਰੂਪ ਨੇ, ਕਈ ਰੰਗ ਨੇ, ਔਰ ਅਗਰ ਇਦਾਂ ਦਾ ਕੁਝ ਹੁੰਦਾ ਹੈ, ਕਿਸੇ ਨੇ ਬੇਸਹਾਰਾ ਕੋਈ ਜਿਹੜਾ ਕਿਸੇ ਨੂੰ ਛੱਡ ਦਿੰਦਾ, ਤਾਂ ਉਹਦੇ ਲਈ ਇੱਥੇ ਇੱਕ ਘਰ ਵੀ ਬਣਾਇਆ ਗਿਆ ਹੈ। ਔਰ ਸਭ ਤੋਂ ਬੜੀ ਗੱਲ ਹੈ ਕਿ ਸਿਹਤ ਸਹੂਲਤ ਵੀ ਹੈ, ਡਾਕਟਰ ਸਾਹਿਬ ਵੀ ਮੌਜੂਦ ਹੈ। ਡਾਕਟਰ ਸਾਹਿਬ, ਪਹਿਲਾਂ ਤਾਂ ਇਦਾਂ ਦੀਆਂ ਥਾਵਾਂ ਹੀ ਨਹੀਂ ਹੋਣੀਆਂ ਚਾਹੀਦੀਆਂ, ਪਰ ਸਮਾਜ ਹੈ, ਬਹੁਤ ਸਾਰੇ ਰੂਪ ਰੰਗ ਨੇ ਇਹਦੇ, ਤੇ ਕਿੱਦਾਂ ਦੇ ਲੋਕ ਕਿਹੜੇ ਹਾਲਾਤ ਦੇ ਵਿੱਚ ਤੁਹਾਡੇ ਕੋਲ ਪਹੁੰਚਦੇ ਆ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਏਕ ਨੂਰ ਨੇਕੀ ਦੇ ਘਰ ਵਿੱਚ ਸਾਨੂੰ ਜਦੋਂ ਵੀ ਕੋਈ ਕਾਲ ਆਉਂਦੀ ਹੈ, ਕੋਈ ਰੋਡ ਸਾਈਡ ਪਿਆ ਹੁੰਦਾ ਹੈ, ਉਹ ਬਹੁਤ ਹੀ ਬੁਰੀ ਹਾਲਾਤ 'ਚ ਹੁੰਦੇ ਨੇ। ਕਈ ਵਾਰੀ ਉਹਨਾਂ ਦੇ ਸਿਰ 'ਚ ਮਤਲਬ ਕੀੜੇ ਚੱਲ ਰਹੇ ਹੁੰਦੇ ਨੇ ਔਰ ਨਾ ਉਹਨਾਂ ਦੀ ਕੋਈ ਕੇਅਰ ਕਰਨ ਵਾਲਾ ਹੈ, ਨਾ ਕੁਛ ਹੈ। ਇਹ ਤਾਂ ਜਿੱਦਾਂ ਭਲਾ ਉਸ ਇਨਸਾਨ ਦਾ ਜਿਨ੍ਹਾਂ ਨੇ ਉਹਨੂੰ ਦੇਖਿਆ ਤੇ ਉਹਦੇ ਦਿਲ 'ਚ ਦਰਦ ਉਪਜਿਆ ਤੇ ਉਹਨਾਂ ਨੇ ਸਾਨੂੰ ਕਾਲ ਕੀਤੀ ਤੇ ਅਸੀਂ ਉਹਦੀ ਕਾਲ ਤੇ ਉਹਨੂੰ ਰੈਸਕਿਊ ਕੀਤਾ ਔਰ ਇੱਥੇ ਲਿਆ ਕੇ ਉਹਨੂੰ ਨਵਾ ਧਵਾ ਕੇ, ਉਹਨੂੰ ਫਸਟ ਏਡ ਦੇ ਕੇ ਫਿਰ ਆਪਣੇ ਹਸਪੀਟਲ, ਏਕ ਨੂਰ ਨੇਕੀ ਦਾ ਹਸਪੀਟਲ ਆਲਮਗੀਰ ਦੇ ਵਿੱਚ ਭੇਜ ਕੇ ਉਹਦਾ ਜੋ ਵੀ ਟ੍ਰੀਟਮੈਂਟ ਹੁੰਦਾ ਹੈ, ਉੱਥੋਂ ਪ੍ਰੋਪਰ ਟ੍ਰੀਟਮੈਂਟ ਕਰਾ ਕੇ, ਸਾਰੇ ਟੈਸਟ ਕਰਾ ਕੇ ਫਿਰ ਉਹਨਾਂ ਨੂੰ ਇੱਥੇ ਦੁਬਾਰਾ ਸ਼ਿਫਟ ਕਰ ਲੈਂਦੇ।
ਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਇੱਥੇ ਨੇਕੀ ਦਾ ਕੰਮ ਹੋ ਰਿਹਾ ਹੈ, ਪਰ ਨੇਕੀ ਬੇਸਹਾਰਿਆਂ ਦੇ ਲਈ, ਜੋ ਇਸ ਸਮਾਜ ਦਾ ਇੱਕ ਕੌੜਾ ਸੱਚ ਹੈ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.